ਖਾਲਸਾ ਪੰਥ ਦੀ ਜਨਮ ਸਥਲੀ ਸ੍ਰੀ ਅਨੰਦਪੁਰ ਸਾਹਿਬ ਨੂੰ ਪੰਜਾਬ ਦਾ 24ਵਾਂ ਜ਼ਿਲ੍ਹਾ ਬਣਾਉਣ ਦੀ ਮੰਗ ਨੂੰ ਲੈ ਕੇ ਅੱਜ ਸ੍ਰੀ ਅਨੰਦਪੁਰ ਸਾਹਿਬ ਬਾਰ ਐਸੋਸੀਏਸ਼ਨ ਵੱਲੋਂ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਪੰਜਾਬ ਸਰਕਾਰ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ ਗਈ।
ਜੀ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰਨ ਵਾਸਤੇ ਜਿਹੜੀ ਡਿਮਾਂਡ ਹੈਗੀ ਹੈ, ਇਹ ਬਾਰ ਐਸੋਸੀਏਸ਼ਨ ਅਨੰਦਪੁਰ ਸਾਹਿਬ ਵੱਲੋਂ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ। ਅਸੀਂ ਕਈ ਵਾਰੀ ਇਹ ਜਿਹੜੀ ਡਿਮਾਂਡ ਹੈ ਹੋਰ ਸਰਕਾਰਾਂ ਤੱਕ ਵੀ ਪਹੁੰਚਾਈ ਹੈ। ਕਈ ਵਾਰੀ ਅਸੀਂ ਮੈਮੋਰੈਂਡਮ ਪਹਿਲਾਂ ਵੀ ਦਿੱਤੇ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਜਿਹੜੀ ਹੈ ਇਹ ਇਸ ਸਾਡੀ ਡਿਮਾਂਡ ਪਰ ਗੌਰ ਨਹੀਂ ਕੀਤਾ। ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਸਾਨੂੰ ਇਸ ਤੋਂ ਬਹੁਤ ਉਮੀਦਾਂ ਹੈਗੀਆਂ ਕਿ ਇਹ ਜਿਹੜੀ ਸਰਕਾਰ ਹੈਗੀ ਹੈ, ਇਹ ਜਿਹੜੀ ਹੈਗੀ ਸਾਡੀ ਜੋ ਜੈਨੂਅਨ ਡਿਮਾਂਡ ਹੈਗੀ ਹੈ, ਜੋ ਵੀ ਇਲਾਕੇ ਦੇ ਲੋਕਾਂ ਦੀ ਜੈਨੂਅਨ ਡਿਮਾਂਡ ਹੈਗੀ ਹੈ, ਤੇ ਇਹਦੇ ਤੇ ਇਹਨੂੰ ਜ਼ਰੂਰ ਸੁਣਵਾਈ ਕਰੇਗੀ। ਔਰ ਵੈਸੇ ਵੀ ਦੇਖਿਆ ਜਾਵੇਗਾ, ਜਿਹੜਾ ਅਨੰਦਪੁਰ ਸਾਹਿਬ ਹੈਗਾ, ਇਹਦੀ ਮਹੱਤਤਾ ਪੂਰੇ ਵਰਲਡ ਤੇ ਹੈਗੀ। ਸਾਰੇ ਵਰਲਡ ਦੇ ਕੋਈ NRI ਕੁਛ ਹੈਗਾ, ਉਹਨੂੰ ਪਤਾ ਕਿ ਅਨੰਦਪੁਰ ਸਾਹਿਬ ਕਿੱਥੇ ਹੈਗਾ ਔਰ ਅਨੰਦਪੁਰ ਸਾਹਿਬ ਏਰੀਏ ਦੀ ਕਿਆ ਮਹੱਤਤਾ ਹੈਗੀ, ਇਤਿਹਾਸਿਕ ਮਹੱਤਤਾ, ਧਾਰਮਿਕ ਮਹੱਤਤਾ, ਇਹ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਘੋਸ਼ਣਾ ਬਹੁਤ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀਗੀ, ਪਰ ਅੱਜ ਤੱਕ ਨਹੀਂ ਹੋਈ ਹੈ। ਕਿਉਂ ਨਹੀਂ ਹੋਈ ਹੈ, ਇਹਦੇ ਬਾਰੇ ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਹੁਣ ਮੈਂ ਇਹੀ ਆਪਣੀ ਪੂਰੀ ਬਾਰ ਵੱਲੋਂ ਇਹੀ ਡਿਮਾਂਡ ਹੈਗੀ ਹੈ ਸਾਡੀ, ਇਹੀ ਸਾਡੀ ਜਿਹੜੀ ਹੈਗੀ ਹੈ ਬੇਨਤੀ ਹੈਗੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੀ ਇਹ ਸਾਡੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਸਾਡੀ ਜਿਹੜੀ ਡਿਮਾਂਡ ਹੈਗੀ ਹੈ, ਇਹ ਛੇਤੀ ਤੋਂ ਛੇਤੀ ਪੂਰੀ ਕੀਤੀ ਜਾਵੇ। ਧੰਨਵਾਦ।
ਪਹਿਲਾਂ ਤਾਂ ਮੈਂ ਜਿਹੜੀ ਪ੍ਰੈਸ ਹੈ ਦਾ ਧੰਨਵਾਦ ਕਰਨਾ ਚਾਹੂੰਗਾ ਜੀ, ਵੀ ਤੁਸੀਂ ਵੀ ਇਸ ਚੀਜ਼ ਨੂੰ ਪੁਸ਼ਅਪ ਕਰ ਰਹੇ ਆ ਵੀ ਜੋ ਅਨੰਦਪੁਰ ਦਾ ਮੀਡੀਆ ਵੀ ਠੀਕ ਹੈ, ਜੋ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਨਾ ਚਾਹੀਦਾ ਹੈ। ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ ਵੀ ਸ਼ੁਰੂ ਹੋ ਗਿਆ ਇਸ ਚੀਜ਼ ਦਾ ਆਗਾਜ਼। ਅਸੀਂ ਇਹ ਚਾਹੁੰਦੇ ਜੋ ਸਾਡੀ ਬਾਰ ਹੈ, ਲਿਟੀਗੈਂਟਸ ਹੈ, ਜੋ ਏਰੀਏ ਦੇ ਲੋਕ ਹੈ, ਚਾਹੇ ਉਹ ਬੀਤ ਏਰੀਏ ਦੇ ਲੋਕ ਹੋਣ, ਚੰਗਰ ਏਰੀਏ ਦੇ ਲੋਕ ਹੋਣ, ਨੰਗਲ ਦੇ ਲੋਕ ਹੋਣ, ਜਿਨ੍ਹਾਂ ਨੂੰ ਰੋਪੜ ਜਾਣਾ ਬਹੁਤ ਦੂਰ ਪੈਂਦਾ ਜੀ। ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੂਗਾ ਤਾਂ ਉਹਨਾਂ ਦੀ ਸਮੱਸਿਆ ਦਾ ਹੱਲ ਨੇੜੇ ਹੋ ਜਾਣਾ ਜੀ। ਸਾਡੇ ਉਰੇ ਹੀ ਆਪਣੇ ਜਿਹੜਾ ਜ਼ਿਲ੍ਹਾ ਪੱਧਰੀ ਜਿੰਨੇ ਵੀ ਸਾਡੇ ਆਫਿਸ ਹੈ, ਦਫ਼ਤਰ ਹੈ, ਅਨੰਦਪੁਰ ਸਾਹਿਬ 'ਚ ਬਣ ਜਾਣੇ ਜੀ। ਇਹ ਡਿਮਾਂਡ ਕਈ ਸਾਲਾਂ ਤੋਂ ਚੱਲਦੀ ਆ ਰਹੀ। ਕਈ ਵਾਰ ਕਹਿੰਦੇ ਹੁੰਦੇ ਨਾ ਵੀ ਧੂੰਆਂ ਵੀ ਉੱਠਦਾ ਰਿਹਾ ਕਈ ਸਰਕਾਰਾਂ 'ਚ ਵੀ ਬਣ ਜਾਣਾ, ਬਣ ਜਾਣਾ, ਬਟ ਬਣਿਆ ਨਹੀਂ। ਸਾਨੂੰ ਇਸ ਸਰਕਾਰ ਤੋਂ ਆਸ ਹੈ ਵੀ ਸਰਕਾਰ ਜਿਹੜਾ ਅਗਲੇ ਮਹੀਨੇ ਸ਼ਹੀਦੀ ਸਮਾਗਮ ਹੈ 350 ਸਾਲਾ ਮਨਾਇਆ ਜਾਣਾ, ਉਹਦੇ 'ਚ ਅਨੰਦਪੁਰ ਸਾਹਿਬ ਨੂੰ ਇੱਕ ਨਵਾਂ ਜ਼ਿਲ੍ਹਾ ਘੋਸ਼ਿਤ ਕਰੇਗੀ। ਉਹਦੇ ਨਾਲ ਕੀ ਹੋਣਾ ਜੀ, ਇਹ 24ਵਾਂ ਜ਼ਿਲ੍ਹਾ ਬਣਨਾ ਅਨੰਦਪੁਰ ਸਾਹਿਬ, ਤੇ ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਏਰੀਏ ਦੇ ਲੋਕ ਹੈ, ਉਹਨਾਂ ਨੂੰ ਰੋਪੜ ਨਹੀਂ ਜਾਣਾ ਪਵੇਗਾ ਤੇ ਆਪਣਾ ਇੱਕ ਅਲੱਗ ਜ਼ਿਲ੍ਹਾ ਬਣੇਗਾ ਅਨੰਦਪੁਰ ਸਾਹਿਬ, ਕਿਉਂਕਿ ਇਹਦਾ ਇੱਕ ਇਤਿਹਾਸਿਕ ਪੱਧਰ ਤੇ ਵੀ ਅਨੰਦਪੁਰ ਸਾਹਿਬ ਨੂੰ ਜਾਣਿਆ ਜਾਂਦਾ ਹੈ, ਗੁਰੂਆਂ ਦੀ ਨਗਰੀ ਹੈ। ਇਹ ਪਹਿਲਾਂ ਹੀ ਬਣ ਜਾਣਾ ਚਾਹੀਦਾ ਸੀ, ਬਟ ਚਲੋ ਹੁਣ ਸਾਡੀ ਇਹੀ ਅਰਦਾਸ ਹੈ, ਮਤਲਬ ਇਹੀ ਸਾਡੀ ਉਹਨਾਂ ਅੱਗੇ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ ਵੀ ਉਹ ਜਲਦੀ ਤੋਂ ਜਲਦੀ ਜ਼ਿਲ੍ਹਾ ਅਨਾਉਂਸ ਕਰਨ। ਤੇ ਸਾਡੇ ਏਰੀਏ ਦੇ MLA ਸਰਦਾਰ ਹਰਜੋਤ ਸਿੰਘ ਬੈਂਸ ਅੱਗੇ ਵੀ ਸਾਡੀ ਬੇਨਤੀ ਹੈ, ਅਸੀਂ ਆਪਣੇ ਪੱਧਰ ਤੇ ਉਹਨਾਂ ਨੂੰ ਮਿਲ ਕੇ ਵੀ ਆਵਾਂਗੇ ਵੀ ਉਹ ਜਿੰਨਾ ਜਲਦੀ ਹੋ ਸਕੇ ਜ਼ਿਲ੍ਹੇ ਨੂੰ ਬਣਾਉਣ। ਤੇ ਮੈਂ ਇੱਕ ਹੋਰ ਗੱਲ ਕਹਾਂਗਾ ਕਿ ਸਾਡੇ ਏਰੀਏ ਦੇ ਲੋਕ ਵੀ ਅੱਗੇ ਆਉਣ, ਜਿਹੜੇ ਪਿੰਡਾਂ ਦੇ ਸਰਪੰਚ ਹੈ, ਸ਼ਹਿਰ ਦੇ MCA ਜਾਂ ਪ੍ਰਧਾਨ ਹੈ, ਕਿ ਅੱਗੇ ਆ ਕੇ ਉਹ ਮਤੇ ਪਾਉਣ, ਕਿਉਂਕਿ ਉਹਨਾਂ ਨਾਲ ਇੱਕ ਪੁਸ਼ਅਪ ਮਿਲਣਾ ਚੀਜ਼ ਨੂੰ, ਤੇ ਜਲਦੀ ਤੋਂ ਜਲਦੀ ਸਾਡਾ ਜ਼ਿਲ੍ਹਾ ਅਨਾਉਂਸ ਹੋ ਜਾਣਾ ਜੀ। ਧੰਨਵਾਦ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਭਈ ਸਾਡੇ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਹੈ ਜਿਹੜਾ ਮਨਾਇਆ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਜਿਹੜੇ ਹੈਗੇ ਆ ਸਮਾਗਮ ਹੋਣੇ ਆ ਪੰਜਾਬ ਸਰਕਾਰ ਵੱਲੋਂ। ਅਸੀਂ ਆਪਣੇ ਲੋਕਾਂ ਦੀ ਮੰਗ ਦੇ ਦੇਖਦੇ ਹੋਏ, ਕਿਉਂਕਿ ਇਲਾਕੇ ਦੇ ਜਿਹੜੇ ਲੋਕ ਹੈ ਉਹ ਇਹ ਮੰਗ ਕਰ ਰਹੇ ਨੇ ਵੀ ਜਿਹੜਾ ਅਨੰਦਪੁਰ ਸਾਹਿਬ ਹੈ, ਇਤਿਹਾਸਕ ਜਗ੍ਹਾ ਹੈਗੀ ਇਹ, ਗੁਰੂਆਂ ਦੀ ਜਿਹੜੀ ਹੈਗੀ ਛੋਹ ਪ੍ਰਾਪਤ ਧਰਤੀ ਹੈ ਇਹ, ਵੀ ਇਹਨੂੰ ਇੱਕ ਜ਼ਿਲ੍ਹਾ ਬਣਾਇਆ ਜਾਵੇ। ਉਹਦੇ ਨਾਲ ਕੀ ਹੋਊਗਾ ਵੀ ਆਉਣ ਵਾਲੇ ਜਦੋਂ ਇਹ ਜ਼ਿਲ੍ਹਾ ਬਣ ਜੂਗਾ ਅਨੰਦਪੁਰ ਸਾਹਿਬ, ਤਾਂ ਇਹਦੀ ਡਿਵੈਲਪਮੈਂਟ ਬਹੁਤ ਹੋਊਗੀ ਤੇ ਸੰਸਾਰ ਪੱਧਰ ਦੇ ਉੱਤੇ ਇਹਦੀ ਦਿੱਖ ਹੈ ਜਿਹੜੀ ਹੋਰ ਵੀ ਬਹੁਤ ਵਧੀਆ ਹੋ ਜਾਊਗੀ। ਇਸ ਕਰਕੇ ਅਸੀਂ ਅੱਜ ਜਿਹੜੀ ਸਟ੍ਰਾਈਕ ਕਰੀ ਹੈ, ਉਹ ਇਸ ਕਰਕੇ ਕਰੀ ਹੈ ਵੀ ਜਿਹੜੇ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਇਹਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ, ਉਹਨਾਂ ਦੇ ਖਿਲਾਫ ਕਰੀ ਹੈ। ਔਰ ਸਾਡੀ ਜਿਹੜੀ ਮੰਗ ਹੈਗੀ ਹੈ ਪੰਜਾਬ ਸਰਕਾਰ ਤੋਂ, ਨਾਲ ਹੀ ਅਸੀਂ ਉਹ ਰੱਖੀ ਹੈ। ਅਸੀਂ ਮੈਮੋਰੈਂਡਮ ਹੈ ਜਿਹੜਾ ਅੱਜ ਐਸਡੀਐਮ ਸਾਹਿਬ ਨੂੰ ਦਿੱਤਾ ਹੈ, ਉਹਨਾਂ ਦੇ ਥਰੂ ਅਸੀਂ ਪੰਜਾਬ ਸਰਕਾਰ ਨੂੰ, ਆਪਣੇ ਜਿਹੜੇ ਮੁੱਖ ਮੰਤਰੀ ਹੈਗੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਦਿੱਤਾ ਹੈ। ਅਸੀਂ ਉਹਨਾਂ ਤੋਂ ਮੰਗ ਕਰੀ ਹੈ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ, ਕਿਉਂਕਿ ਸਾਡੇ ਕੋਲ ਜਿਹੜੇ ਲਿਟੀਗੈਂਟਸ ਆਉਂਦੇ ਆ, ਉਹ ਸਾਨੂੰ ਕਹਿੰਦੇ ਆ ਵੀ ਹਾਂਜੀ, ਜਿਹੜਾ ਹੈਗਾ ਇਹ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨਾ ਚਾਹੀਦਾ। ਅਸੀਂ ਆਪਣੇ ਲੋਕਾਂ ਦੀ ਜਿਹੜੀ ਮੰਗ ਹੈ, ਆਵਾਜ਼ ਹੈ, ਉਹ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਅੱਜ ਕੋਸ਼ਿਸ਼ ਕਰੀ ਹੈ। ਔਰ ਅਸੀਂ ਆਪਣੇ ਬਾਰ ਵੱਲੋਂ ਇਹ ਮਤਲਬ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੇ ਵੀ ਇਹਨੂੰ ਇਸ ਮੌਕੇ ਤੇ ਬੜਾ ਹੀ ਯਾਨੀ ਕਿ ਜਿਹੜਾ ਹੈਗਾ ਲੋੜ ਹੈ ਇਸ ਸਮੇਂ ਦੀ ਵੀ ਅਨੰਦਪੁਰ ਸਾਹਿਬ ਨੂੰ ਹੈ ਜਿਹੜਾ ਇਹ ਡਿਸਟ੍ਰਿਕਟ ਘੋਸ਼ਿਤ ਕੀਤਾ ਜਾਵੇ।